ਉਹ ਭਾਵੇਂ ਗੱਲਾਂ ਕਰਨ ਦੇ ਮਨਪ੍ਰੀਤ ਦੀਆਂ ਤੇ ਇਹ ਭਾਵੇਂ ਸੁਣਨੇ। ਅਮਨ, ਪਪੀਤਾ ਹੈਗਾ ਮੇਰੇ ਕਰਮਾਂ 'ਚ ਕਿ ਨਹੀਂ?
ਹਾਂ, ਮੈਂ ਕੱਟ ਲਿਆ, ਲਿਆਈ ਬਸ।
ਇਧਰ ਆ, ਗੱਲ ਸੁਣ।
ਹਾਂਜੀ, ਆ ਗਈ।
ਪਪੀਤਾ ਕੱਟਣ ਦੀ ਕੀ ਕਰਨ ਡਈ?
ਆ ਕੱਟ ਲਿਆ ਬਸ।
ਦੋ ਘੰਟੇ ਲਾਤੇ ਆ ਤੇ ਪੰਜਾਂ ਮਿੰਟਾਂ ਦਾ ਕੰਮ ਹੀ।
ਲੈ ਬਸ ਕੱਟ ਹੋ ਗਿਆ, ਗੁੱਸੇ ਕਾਹਤੋਂ ਹੋਈ ਜਾਂਦੇ?
ਤੇ ਨਾਲੇ ਉਹ ਕਰਨ ਡਈ।
ਮੈਂ ਕੀ ਕਰਨ ਨੀ?
ਗੱਲਾਂ ਸੁਣੀ ਜਾਂਦੀ ਕਹਿੰਦੀਆਂ।
ਲੈ ਉਹ ਅੰਦਰ ਗੱਲਾਂ ਕਰਨ ਦੇ ਸੀ ਤੇ।
ਤੇ ਇਹ ਕੰਮ ਚੰਗੇ ਨਹੀਂ ਹੈਗੇ, ਉਹ ਆਪਣੀ ਗੱਲ ਕੋਈ ਕਰਨ ਦੇ ਹੋਣਗੇ।
ਤੁਸੀਂ ਮੇਰੇ ਨਾਲ ਏਦਾਂ ਕਾਹਤੋਂ ਬੋਲਣ ਦੇ?
ਤੇਰੇ ਕੰਮ ਹੀ ਇਦਾਂ ਦੇ, ਨਾਲੇ ਤੂੰ ਗੱਲਾਂ ਸੁਣ ਡਈ ਆ ਤੇ ਦੋ ਘੰਟੇ ਤੂੰ ਇਹਨੂੰ ਪਪੀਤੇ ਨੂੰ ਲਾਤੇ ਆ।
ਹਾਏ ਹਾਏ, ਦੋ ਘੰਟੇ ਕਦੋਂ ਆ? ਦਸ ਮਿੰਟ ਲੱਗੇ, ਮੈਂ ਕੱਟ ਲਿਆਈ ਬਸ।
ਚੱਲ ਫੜਾ।
ਆ ਲਓ, ਫੜੋ, ਖਾ ਲਓ।
ਆ ਮੈਂ ਖਾਵਾਂ। ਹੱਦ ਹੋ ਗਈ ਤੇਰੇ ਵਾਲੀ ਵੀ।
ਹਾਏ ਹਾਏ, ਤੁਸੀਂ ਬੋਲਦੇ ਕਿੱਦਾਂ ਵੇ?
ਤੇ ਗੱਲਾਂ ਵੀ ਸੁਣ ਡਈ ਸੀ।
ਹਾਏ ਹਾਏ, ਮੈਂ ਗੱਲਾਂ ਕਿਹੜੀਆਂ ਸੁਣਨ ਨਹੀਂ, ਮੈਨੂੰ ਪਹਿਲਾਂ ਤੁਸੀਂ ਇੰਨਾ ਦੱਸੋ ਮਨਪ੍ਰੀਤ ਵਾਲਾ ਕੀ ਚੱਕਰ ਆ?
ਤੈਨੂੰ ਦੱਸਿਆ ਤਾਂ ਹੈਗਾ ਕਿ ਭਾਬੀ ਕੀ ਲੱਗਦੀ ਪੇਕੇ ਪੂਕੇ ਉਹਨਾਂ ਦੀ।
ਨਹੀਂ, ਇਹ ਭਾਬੀ ਤੇ ਕੁਝ ਹੋਰ ਹੀ ਬੋਲਣ ਦੀ ਸੀ ਅੰਦਰ।
ਉਹ ਫੜਾ ਮੈਨੂੰ, ਤੂੰ ਵੀ ਗੱਲਾਂ ਸੁਹਾਂ ਲਈ ਫਿਰਦੀ ਆ। ਜਾਂ ਕੰਮ ਕੁਮ ਕਰ ਕੋਈ।
ਆ ਪਿਆ, ਖਾ ਲਓ ਆਪੇ।
ਹੁਣ ਮੂੰਹ ਬਣਾ ਕੇ ਬਹਿ ਜਾਗੇ।
ਤੇ ਤੁਸੀਂ ਬੋਲਦੇ ਕਿੱਦਾਂ ਮੈਨੂੰ?
ਤੇ ਤੇਰੇ ਕੰਮ ਹੀ ਇਦਾਂ ਦੇ ਆ।
ਲੈ ਮੈਂ ਕੀ ਕਰਤਾ? ਇੱਕ ਮੈਂ ਤੁਹਾਨੂੰ ਹੈ ਪਪੀਤਾ ਕੱਟ ਕੇ ਦਿੱਤਾ, ਉੱਤੋਂ ਤੁਸੀਂ ਮੇਰੇ ਤੇ ਗੁੱਸਾ ਕਰੀ ਜਾਂਦੇ ਆ।
ਇੰਨੇ ਚਿਰ ਤੇ ਮੈਂ ਬਾਜ਼ਾਰੋਂ ਖਾ ਆਉਣਾ ਸੀ।
ਤੇ ਖਾਇਆ ਜਾ ਕੇ।
ਹਾਂ, ਗੱਲਾਂ ਸੁਣਨ ਟਾਈਮ ਹੈਗਾ ਤੇਰਾ?
ਹਾਂ, ਦੋ ਮਿੰਟ ਖੜੀ ਕੀ ਹੋ ਗਈ? ਹੁਣ ਲੱਗੇ ਸੀ ਤੇ ਫਿਰ ਮੈਂ ਸੁਣ ਲਈ, ਫਿਰ ਕੀ ਹੋਇਆ?
ਤੇਰੀ ਸਹੇਲੀ ਪੁਆੜੇ ਪਾਉਣ ਡਈ ਆ, ਉਹਨਾਂ ਗੱਲ ਕਰਨੀ ਆ ਮਨਪ੍ਰੀਤ ਮਨਪ੍ਰੀਤ, ਹੱਦ ਹੋ ਗਈ ਆ, ਚੌਵੀ ਘੰਟੇ ਉਹਦਾ ਨਾਂ ਹੀ ਆ। ਇਹ ਬਾਬੇ ਦਾ ਨਾਮ ਲੈ ਲਿਆ ਕਰੋ।
ਤੇ ਲੈਣੀ ਆ ਮੈਂ ਜਦੋਂ ਲੈਣਾ ਹੁੰਦਾ ਆ। ਮਨਪ੍ਰੀਤ ਤੋਂ ਤੇ ਸਾਰੇ ਏਦਾਂ ਚਿੜਦੇ ਜਿੱਦਾਂ ਪਤਾ ਨਹੀਂ ਕੀ ਹੋ ਗਿਆ ਹੁੰਦਾ ਆ। ਦੀਦੀ ਵੀ ਅੰਦਰ, ਦੀਦੀ ਤੇ ਭਾਜੀ ਗੱਲਾਂ ਕਰਨ ਦੇ ਸੀ, ਤੁਸੀਂ ਮੈਨੂੰ ਕੁਛ ਦੱਸਦੇ ਵੀ ਨਹੀਂ ਕਿ ਗੱਲ ਕੀ ਆ।
ਤੈਨੂੰ ਮੈਂ ਦੱਸਣ ਤਾਂ ਡਿਆ, ਉਹਦੀ ਪੇਕੇ ਕੂਕੇ ਲੱਗਦੀ ਕੋਈ ਇਹਦੀ।
ਆਹੋ, ਤੇ ਜਦੋਂ ਮੈਂ ਦੀਦੀ ਨੂੰ ਪੁੱਛਿਆ ਤੇ ਉਹਨੂੰ ਤੇ ਚੇਤਾ ਵੀ ਨਹੀਂ ਆਉਣ ਡਿਆ ਸੀ ਵੀ ਕੀ ਲੱਗਦੀ ਤੇ ਕੀ ਨਹੀਂ ਲੱਗਦੀ।
ਭਾਬੀ ਭਲੱਕੜੀ ਆ। ਹੁਣ ਤੂੰ ਮੂੰਹ ਬਣਾ ਕੇ ਬਹਿ ਜਾ, ਮੈਂ ਨਹੀਂ ਖਾਣਾ, ਫੜ।
ਨਾ ਖਾਓ। ਆ ਇੱਕ ਮੈਂ ਕੱਟ ਕੇ ਦੇਵਾਂ ਤੇ ਉੱਤੋਂ ਦੀ ਨਹੀਂ ਖਾਣਾ, ਨਾ ਖਾਓ। ਮੈਂ ਵੀ ਇੰਨਾ ਟਾਈਮ ਵੇਸਟ ਕੀਤਾ।
ਮਜ਼ਾ ਆਉਂਦਾ।
ਮਜ਼ਾ ਕਾਹਦਾ ਬਾਈ?
ਤੁਸੀਂ ਕਹਿੰਦੇ ਨਾ ਤੂੰ ਹੀ ਬੜੀ ਤੇਜ਼ ਵਾ, ਨਾਲੇ ਮਾਂ ਤੁਹਾਡੀ ਵੀ ਮੇਰੇ ਤੇ ਇਲਜ਼ਾਮ ਲਾਉਂਦੀ ਰਹਿੰਦੀ। ਆਹ ਹੁੰਦੀਆਂ ਹੀ ਤੇਜ਼, ਦੋ ਧਾਰੀ ਤਲਵਾਰਾਂ।
ਇਹ ਕਿੱਦਾਂ ਗੱਲਾਂ ਸੁਣ ਡੇ ਹੁਣ, ਇੱਧਰ ਹੀ ਆ ਗਿਆ ਮੈਂ।
ਉਹ ਚੱਲ ਖੋਲ ਦੇ, ਕੁਛ ਨਹੀਂ ਹੁੰਦਾ।
ਭਾਬੀ ਕੀ ਆ, ਨਿਆਣਿਆਂ ਵਾਲੇ ਕੰਮ ਆ।
ਕੀ ਆ?
ਬੂਹਾ ਖੋਲ।
ਤੂੰ ਕੀ ਕਰਨਾ ਅੰਦਰ ਆ ਕੇ?
ਮੈਂ ਗੱਲ ਕਰਨੀ ਕੋਈ।
ਖੋਲ, ਕੁਛ ਨਹੀਂ ਹੁੰਦਾ।
ਭਾਬੀ।
ਹੱਦ ਹੋ ਗਈ ਤੇ ਭਾਬੀ ਸਿੱਧਾ ਦੱਸ ਦੇ ਉਹਨੂੰ ਜਾ ਕੇ।
ਕੀ ਦਾਦਾ?
ਸਾਰੇ ਪਵਾੜੇ ਤੇਰੇ ਆ।
ਲੈ।
ਹੋ ਗਈ ਨਾ ਉਹ ਗੱਲ, ਨਾਲੇ ਮੈਂ ਭਲਾ ਕਰਾਂ, ਨਾਲੇ ਸਾਰੇ ਮੇਰੇ ਪਵਾੜੇ।
ਨਹੀਂ, ਜਿੱਥੇ ਤੈਨੂੰ ਤੁਹਾਨੂੰ ਮਿਲਦੀ ਮਨਪ੍ਰੀਤ, ਉੱਥੇ ਗੱਲ ਕਰਨ ਦਿਆ ਕਰ ਉਹਨੂੰ। ਤੂੰ
ਹਾਏ ਹਾਏ, ਤੇਰਾ ਘਰ ਬਚਾਉਣ ਡਈ ਆ, ਮਰ ਜਾਣੀ ਦਿਆ।
ਸਵਾਹ ਘਰ ਬਚਾਉਣ ਦੀ ਉਹਨੂੰ ਜ਼ਿਆਦਾ ਸ਼ੱਕ ਪੈਂਦਾ ਵਾ।
ਆ ਵੇਖ ਲੋ, ਕਹਿੰਦੇ ਹੁੰਦੇ ਆ ਨਾਲੇ ਪੁੰਨ ਕਰੋ ਤੇ ਨਾਲੇ ਸਿਰ 'ਚ ਜੁੱਤੀਆਂ ਖਾਓ। ਨੇਕੀ ਕਰ ਦਰੀਆਂ ਮਿਟਾ।
ਆ ਹਿੰਦੀ ਬੋਲੀ ਆ ਮੇਰੇ ਨਾਲ।
ਉਹ ਭਰਾਵਾ, ਨਾ ਰੌਲਾ ਪਾਓ ਦੋਵੇਂ ਜਾਣੇ ਤੁਸੀਂ। ਜੇ ਉਹਨੇ ਸੁਣ ਲਿਆ ਨਾ, ਉਹਨੇ ਗੱਲ ਪਈ ਦੇ ਨਹੀਂਗਾ ਮੁੜ ਕੇ ਲੱਥਣਾ।
ਵੀਰ, ਜਿੱਥੇ ਮਨਪ੍ਰੀਤ ਮਿਲਦੀ ਆ ਉਹਨੂੰ ਤਾਂ ਉਹਨੂੰ ਗੱਲ ਕਰਨ ਦਿਆ ਕਰੇ ਭਾਬੀ।
ਤੂੰ ਕਰਨਾਂ ਦੀ ਗੱਲ ਜੇ ਤੂੰ ਪਰੇ ਹੋਈ।
ਉਹਨੂੰ ਬਾਂਹ ਧੂ ਕੇ ਲਈ ਲਈ ਫਿਰਦੀ ਆ, ਲਈ ਫਿਰਦੀ ਆ। ਉਹ ਪੁੱਛਦੀ ਆ ਕਿ ਕੀ ਗੱਲ ਕੀ ਆ।
ਤੇ ਪੁੱਛ ਲੈਣ ਦੇ, ਤੂੰ ਵੀ ਜਵਾਬ ਦੇ ਦੇ ਉਹਨੂੰ।
ਤੇ ਮੈਂ ਦੱਸਤਾ ਕਿ ਮੈਂ ਕਿਹਾ ਉਹਨਾਂ ਨੂੰ ਲੱਗਦੀ ਭਾਬੀ ਦੀ ਕੋਈ ਪੇਕੇ ਪੂਕਿਓ ਇਹ ਹੁਣ ਤੇ
ਹਾਏ ਰੱਬਾ, ਤਾਂ ਉਹ ਮੈਨੂੰ ਪੁੱਛਣ ਡਈ, ਹੋਰ ਸਿਆਪਾ ਪਾ ਕੇ ਨਾ ਤੇਰੀ ਕੋਲ ਆਦੀ, ਤੂੰ ਇਹ ਦੱਸਣਾ ਹੀ ਨਾ।
ਮੇਰੀ ਐਵੇਂ ਲੱਗਦੀ ਆ।
ਤੇ ਤੇਰੀ ਲੱਗਦੀ ਸੀ ਪਹਿਲਾਂ।
ਆ ਮੇਰੀ ਬੜੀ ਸਹੇਲੀ ਸੀ ਉਹ,
ਚੁੱਪ ਕਰ ਜੋ ਹੁਣ।
ਹਾਂ, ਤੇ ਮੇਰਾ ਕਿਹੜਾ ਰਿਸ਼ਤੇਦਾਰੀ ਸੀ ਉਹਦੇ ਨਾਲ ਕੋਈ?
ਤੇ ਮੇਰੀਆਂ ਬੜੀਆਂ ਗਾਟੀਆਂ ਸੀ ਉਹਨਾਂ।
ਗਾਟੀ ਤੇ ਹੈਗੀ ਤੇ ਸਹੀ, ਕਿੰਨਾ ਚਿਰ ਤੂੰ ਗੱਲ ਕਰਦਾ ਰਿਹਾ।
ਤੇ ਰਿਸ਼ਤਾ ਕਰਾ ਸੁੱਖ ਨੇ ਕਰਾਇਆ, ਮੈਂ ਕੀਤਾ ਸੀ?
ਕਰਾਇਆ ਹੀ ਸੁੱਖ ਨੇ ਤੇ ਛੱਡਿਆ ਵੀ ਮੁੜ ਕੇ ਤੂੰ ਹੀ ਆ।
ਆ ਜੇ ਮੇਰਾ ਘਰ ਵਸ ਗਿਆ ਵਾ ਨਾ ਤੇ ਵਸਣ ਦੋ ਹੁਣ।
ਵੇ ਭਰਾਵਾ, ਮੈਂ ਤੇ ਕਹਿੰਦੀ ਤੇਰਾ ਘਰ ਵਸੇ, ਤੁਹਾਡੇ ਨਿਆਣੇ ਹੋਣ ਖੇਡਣ, ਤੂੰ ਆਪਣੇ ਹੱਥਾਂ ਨਾਲ ਹੀ ਆਪਣਾ ਘਰ ਉਜਾੜ ਲੈਣਾ ਵਾ।
ਤੇ ਕਿੱਥੇ ਵਸਣਾ ਭਾਬੀ ਏਦਾਂ?
ਤੇ ਜਦੋਂ ਹੁਣ ਉਹ ਮੇਲੇ ਮਸਿਆ ਟੱਕਰ ਜਾਂਦੀ ਆ ਮਨਹੂਸ, ਤੇ ਉਹਨੂੰ ਮੈਂ ਕਹਿੰਨੀ ਵੀ ਇੱਧਰ ਆ ਜਾ ਤੂੰ। ਹੁਣ ਜੇ ਮੈਨੂੰ ਦੱਸਾਂ ਵੀ ਤੇਰੇ ਨਾਲ ਮੰਗੀ ਸੀ, ਤੇ ਫਿਰ ਹੋਰ ਸਿਆਪਾ ਪੈ ਜਾਏ ਕਿ ਨਾ ਪੈ ਜਾਏ, ਦੱਸ ਦੇ ਮੈਨੂੰ।
ਇੰਨੀ ਕੋਈ ਨਿਆਣੀ ਨਹੀਂ ਹੁੰਦੀ ਕਿ ਮੈਂ ਦੱਸ ਦੂਗਾ ਕਿ ਮੈਨੂੰ ਮੰਗਿਆ ਸੀ ਇਹ।
ਆਹੋ ਮੰਗੀ ਹੀ, ਮੈਂ ਤੈਨੂੰ ਕੀ ਕਿਹਾ ਹੋਰ?
ਹਾਂ, ਇਹਨਾਂ ਨਾਲ ਮੰਗੀ।
ਤੇ ਮੈਂ ਤੇ ਚਲੋ ਤੁਹਾਡੇ ਰਿਸ਼ਤੇ ਦੇ ਮੰਗੀ ਮੰਗੀ ਕਿਤੇ ਕਹਿ ਤਾ ਮਾੜਾ ਮੋਟਾ ਬਹਾਨਾ ਲਾਤਾ ਵਾ।
ਉਹ ਚਲੋ ਯਾਰ, ਚੁੱਪ ਕਰ ਜਾਓ ਤੁਸੀਂ, ਐਵੇਂ ਰੱਸੀ ਲਗੀ ਜਾਂਦੇ ਜੇ।
ਮਨਪ੍ਰੀਤ ਤੁਹਾਡੇ ਨਾਲ ਮੰਗੀ?
ਉਹ ਮੇਰੇ ਨਾਲ ਨਹੀਂ ਮੰਗੀ, ਗੱਡੀ ਮੰਗੀ ਸੀ। ਆਹ ਦੋਵੇਂ ਵਿਚੋਲੇ ਸੀ ਉਹਦੇ।
ਲੈ, ਤੁਸੀਂ ਵੀ ਕਹਿਣ ਲਈ ਪਹਿਲਾਂ ਦ- ਦੀਦੀ ਵੀ ਕਹਿਣ ਦੀ ਵੀ ਮਨ।
ਉਹ ਇਹਨਾਂ ਰਿਸ਼ਤਾ ਕਰਾਇਆ ਸੀ ਤੇ ਉਹਨਾਂ ਦਾਜ ਗੱਡੀ ਮੰਗ ਲਈ, ਰਿਸ਼ਤਾ ਟੁੱਟ ਗਿਆ।
ਮੈਂ ਵਿਚੋਲੀ ਸੀ?
ਤੇ ਹੋਰ ਭਾਬੀ।
ਹਾਂ ਸੱਚ, ਮੈਂ ਹਾਂ ਵਿਚੋਲੀ ਸੀ, ਤੁਸੀਂ ਵੀ ਤੇ ਵਿਚੋਲੇ ਹੈਗੇ ਸੀ। ਉਹ ਉਹਨਾਂ ਨੇ ਗੱਡੀ ਨਹੀਂ ਸੀ ਮੰਗ ਲਈ?
ਉਹ ਕੁੜੀਏ, ਗੱਲ ਪਤਾ ਕੀ ਹੋਈ ਹੈ? ਰਿਸ਼ਤਾ ਕਰਾਇਆ ਸੀ ਮਨਪ੍ਰੀਤ ਨੂੰ ਅਸੀਂ, ਤੇ ਜਿੱਥੇ ਕਰਾਇਆ ਪਹਿਲਾਂ ਉਹਨਾਂ ਕਹਤਾ ਸਾਨੂੰ ਚਾਹੀਦਾ ਕੁਛ ਨਹੀਂ, ਮੁੜ ਕੇ ਮੰਗ ਲਈ ਸਕਾਰਪੀਓ।
ਅੱਛਾ।
ਉਹ ਅਗਲਿਆਂ ਨੇ ਅਸੀਂ ਨਹੀਂ ਦੇ ਸਕਦੇ, ਇਸ ਗੱਲੋਂ ਰਿਸ਼ਤਾ ਛੁੱਟ ਗਿਆ। ਉਹਨਾਂ ਵੱਧ ਘੱਟ ਗੱਲਾਂ ਇਹਨੂੰ ਕਰਤੀਆਂ, ਇਹ ਤਾਂ ਨਹੀਂ ਕੁੰਦੀ ਉਹਦੇ ਨਾਲ ਹੁਣ ਉੱਥੇ।
ਅਮਨ, ਮੇਰੀ ਇਹ ਸੁਣ ਗੱਲ।
ਓਹੋ।
ਤੇ ਗੱਲ ਸੁਣ ਮੇਰੀ ਹੁਣ, ਤੇ ਤੂੰ ਉਹਨਾਂ ਗੱਲ ਗੁੱਲ ਨਾ ਕੋਈ ਕਰੀ ਏਦਾਂ ਦੀ,
ਮੈਂ ਭਲਾ ਘਰ ਦੀਆਂ ਗੱਲਾਂ ਭਲਾ ਉਹਨਾਂ ਨਾਲ ਕਾਹਤੋਂ ਕਰਨੀਆਂ ਹੈ? ਮੰਨਿਆ ਮੇਰੀ ਸਹੇਲੀ ਆ, ਪਰ ਮੈਂ ਘਰ ਦੀਆਂ ਗੱਲਾਂ ਨਹੀਂ ਇੱਧਰ ਉੱਧਰ ਕਰਦੀ।
ਤੇ ਨਾ ਕਰੀ ਬਾਬਾ ਹੁਣ।
ਆਹੋ, ਤੇ ਮੈਨੂੰ ਤਾਂ ਸੁਣ ਕੇ ਇਦਾਂ ਲੱਗਾ ਸੀ ਵੀ ਤੁਹਾਡੇ ਨਾਲ ਤੁਸੀਂ ਕਹਿਣ ਦੇ ਵੀ ਮੇਰੇ ਨਾਲ ਮੰਗੀ।
ਮੈਂ ਕਦੋਂ ਕਿਹਾ ਮੰਗੀ ਆ? ਮੈਂ ਕਿਹਾ ਗੱਡੀ ਮੰਗੀ ਆ।
ਆਹੇ ਤੈਨੂੰ ਦਸ ਵਾਰੀ ਤੇ ਕਹਤਾ ਕਿ ਤੂੰ ਰਸ ਚੋਂ ਕਸ ਬੜਾ ਕੱਢਦੀ ਆ, ਨਾ ਕੱਢਿਆ ਕਰ।
ਜ਼ਿੰਦਗੀ ਬਰਬਾਦ ਹੋ ਜਾਂਦੀ ਹੁੰਦੀ ਇਹੋ ਜਿਹੀਆਂ ਗੱਲਾਂ ਸੁਣ ਸੁਣ ਕੇ।
ਉਹ ਚੱਲ ਅਮਨ, ਜਾਓ ਰੋਟੀ ਪਾਣੀ ਕਰੋ।
ਰਿਸ਼ਤਾ ਕਿੰਨੇ ਕਰਿਆ, ਕੁੜੀ ਕਿਸੇ ਦੀ ਲੜਾਈ ਆਪਣੇ ਘਰ ਪਾਈ
ਉਹ
ਤੁਹਾਨੂੰ ਮੈਂ
ਇਹਨੇ।
ਭੈਣਾ,
ਪੰਜਾਹ ਵਾਰੀ ਕਿਹਾ ਗੱਲ ਦਾ ਭੋਗ ਨਾ ਪਾਇਆ ਕਰੋ ਘਰ, ਤੁਸੀਂ ਹਟਦੇ ਹੀ ਨਹੀਂ ਫੇਰ।
ਮੇਰੀ ਸੁਣ ਗੱਲ, ਮੈਂ ਕਰਾਇਆ ਮਨਪ੍ਰੀਤ ਦਾ ਰਿਸ਼ਤਾ, ਉਹਨਾਂ ਨੇ ਮੰਗ ਲਈ ਵੱਡੀ ਗੱਡੀ, ਤੇ ਦੱਸ ਜੇ ਦੇ ਵੀ ਦਿੰਦੇ ਤੇ ਫੇਰ ਕੀ ਸੀ? ਕੁੜੀ ਬਣ ਗਈ ਪ੍ਰਧਾਨ ਗਾੜੀ ਮਨਪ੍ਰੀਤ, ਮਾਂ ਪਿਓ ਦੇਣ ਨੂੰ ਤਿਆਰ ਸੀ। ਕੁੜੀ ਕਹਿੰਦੀ ਨਹੀਂ, ਅਸੀਂ ਗੱਡੀ ਨਹੀਂ ਦੇਣੀ, ਇਹ ਦਾਜ ਨਹੀਂ ਦੇਣਾ। ਕੀ ਉਹਨੂੰ ਕਹਿੰਦੇ ਯਾਰ, ਡੋਮੈਸਟਿਕ ਇਹੋ
ਮੈਨੂੰ ਨਹੀਂ ਪਤਾ ਕੀ ਹੁੰਦਾ ਵਾ।
ਤੇ ਭਾਬੀ ਪਹਿਲਾਂ ਕੌਣ ਗੱਡੀ ਮੰਗਦਾ ਤਾਂ ਹੁਣ ਗੱਡੀ ਮੰਗਦੇ ਕੋਈ ਜਹਾਜ਼ ਮੰਗਣਗੇ।
ਹੁੰਦਾ ਨਾ।
ਉਹ ਚੰਗੀ ਰਹਿ ਗਈ ਤੇ ਰਿਸ਼ਤਾ ਤੋੜਦਾ ਵਾ।
ਹਾਏ ਹਾਏ, ਵਿਚਾਰੀ ਨਾਲ ਇੰਨਾ ਹੋਇਆ ਭਲਾ ਦੱਸ, ਉਹਦਾ ਰਿਸ਼ਤਾ ਟੁੱਟ ਗਿਆ।
ਆਹੋ, ਤੇ ਵਿਚਾਰੀ ਦੇ ਜ਼ਖਮਾਂ 'ਚ ਲੂਣ ਨਾ ਪਾਈ ਗੱਲਾਂ ਛੇੜ ਕੇ।
ਨਹੀਂ ਨਹੀਂ, ਮੈਂ ਭਲਾ ਮੈਂ ਕਾਹਤੋਂ ਕਰਨੀਆਂ ਗੱਲਾਂ?
ਆਹੋ, ਬੰਦਾ ਦੁਖੀ ਹੁੰਦਾ ਵਾ, ਤੂੰ ਫੇਰ ਗੱਲਾਂ ਛੇੜ ਲੇਗੀ ਤੇ ਰਿਸ਼ਤਾ ਭਾਬੀ ਮੇਰੀ ਜਠਾਣੀ ਨੇ ਕਰਾਇਆ ਵਾ।
ਲੈ ਦੱਸ, ਹੱਦ ਹੋ ਗਈ। ਮੈਂ ਕਹੀ ਜਾਂਦੀ ਮੈਂ ਨਹੀਂ ਕਰਦੀ ਬਾਬਾ ਗੱਲਾਂ, ਮੈਂ ਕਾਹਤੋਂ ਕਰਨੀਆਂ?
ਤੂੰ ਫੋਨ ਕਰਨਾ ਹੀ ਬੰਦ ਕਰ ਉਹਨੂੰ।
ਉਹ ਚਲੋ ਭਰਾਵਾ, ਲੜਾਈ ਲੜਾਈ ਮਾਫ ਕਰੋ, ਗਾੜੀ ਤੁਹਾਨੂੰ ਪਤਾ ਹੀ ਆ। ਜਾਓ ਜਾਓ, ਮੇਰੇ ਕਮਰੇ 'ਚ ਨਾ ਆਣ ਕੇ ਲੜੋ। ਮੇਰੀ ਗੱਲ ਸੁਣੋ, ਮੈਂ ਵੀ ਅੰਗਰੇਜ਼ੀ 'ਚ ਗਲਤ ਬੋਲ ਗਈ ਜੇ।
ਮੈਂ ਤਾਂ ਹੀ ਚੁੱਪ ਕਰ ਗਿਆ।
ਹੁਣ ਨਹੀਂ ਕਹਿਣਾ ਹੈ ਪੜ੍ਹੀ ਲਿਖੀ ਨਹੀਂ ਆ। ਹੈ ਤਾਂ ਸੱਚੀ ਮੈਨੂੰ ਕਾਹੇ ਦਾ ਵੀ ਨਹੀਂ ਪਤਾ। ਉਹ ਕੀ ਹੁੰਦੀ ਆ ਯਾਰ, ਹੁੰਦਾ ਦਾਜ ਨੂੰ ਕੋਈ ਕੀ ਕਹਿੰਦੇ, ਡਾਉਰੀ ਕਹਿੰਦੇ ਸ਼ਾਇਦ, ਡਾਉਰੀ ਕਹਿੰਦੇ ਆ ਨਾ ਕਿ ਡਮ
ਕੀ ਹੁੰਦੀ ਆ? ਮੈਨੂੰ ਨਹੀਂ ਅੰਗਰੇਜ਼ੀ ਨੇ ਸਿੱਧਾ ਕਹਿਣਾ ਵਾ, ਦਾਜ ਇੱਕ ਲਾਹਨਤ ਵਾ, ਦਾਜ ਦੇਣਾ ਤੇ ਲੈਣਾ ਪਾਪ ਵਾ, ਬਸ।
ਹਾਏ ਇਦਾਂ ਹੀ ਕੁਛ ਮੈਂ ਵੀ ਸੁਣਿਆ ਏ, ਆਂਦੇ ਉਹਦੀ ਕੇਸ 'ਚ ਫਸ ਗਿਆ, ਉਹਦੇ ਕੇਸ 'ਚ ਫਸ ਗਿਆ, ਤੇ ਮੈਂ ਵੀ ਗਲਤ ਬੋਲ ਗਈ। ਉਹ ਪੜ੍ਹੀ ਲਿਖੀ, ਉਹਨੇ ਸਮਝ ਜਾਣਾ ਸੀ ਸਾਰਾ ਕੁਝ।
ਉਹਨੂੰ ਵੀ ਨਹੀਂ ਸਮਝ ਲੱਗੀ, ਤੂੰ ਸ਼ਾਂਤ ਰਹਿ, ਮਿਹਰਬਾਨੀ ਕਰੋ ਚੁੱਪ ਹੀ ਰਿਹਾ ਕਰੋ ਤੁਸੀਂ।
ਚੰਗਾ, ਮੈਂ ਵੀ ਠੰਡਾ ਪਾਣੀ ਪੀ ਲਾਂ ਜਾ ਕੇ।
ਜਾ ਪੀ ਜਾ ਕੇ। ਸੋਹਣੇ ਨੇ ਜਾਨ ਦੁਖੀ ਕਰ ਮਾਰੀ, ਗੱਲ ਪਤਾ ਨਹੀਂ ਕਿੱਥੇ ਹੋਣੀ ਕਿੱਥੇ ਨਹੀਂ ਹੋਣੀ। ਇਹਨਾਂ ਆਪਣਾ ਘਰ ਉਜਾੜ ਕੇ ਬਹਿਣਾ ਦੋਵਾਂ ਜਾਣਿਆਂ ਨੇ।
ਉਹ ਕਿੰਨਾ ਨਿੱਕਾ ਜਿਹਾ ਹੀ ਪੱਕ ਗਿਆ ਵਾ। ਵੇਖ ਲਾ, ਜਿੱਦਾਂ ਜਿੱਦਾਂ ਦੀ ਕਿਸਮਤ ਓਦਾਂ ਓਦਾਂ ਹੀ ਕੋਈ ਪਹਿਲਾਂ ਪੱਕ ਜਾਣਾ ਵਾ, ਕੋਈ ਆਪਣੇ ਟਾਈਮ ਆਉਣ ਤੇ ਪੱਕ ਜਾਣਾ ਵਾ। ਆਹ ਨਿੱਕਾ ਜਿਹਾ ਹੀ ਪੱਕ ਗਿਆ ਈ ਓ। ਏਦਾਂ ਹੀ ਆ ਜ਼ਿੰਦਗੀ ਦਾ ਵੀ, ਕਿਸੇ ਦਾ ਚੰਗਾ ਪਹਿਲਾਂ ਹੋ ਜਾਂਦਾ ਵਾ, ਕਿਸੇ ਦੀ ਕਿਸਮਤ ਜਿੱਦਾਂ ਦੀ ਹੁੰਦੀ ਆ ਥੋੜਾ ਟਾਈਮ ਪਾ ਕੇ ਹੋ ਜਾਊਗਾ। ਐਵੇਂ ਹੀ ਸਾਡੇ ਵਰਗੇ ਕਾਹਲੇ ਪੈ ਜਾਂਦੇ ਆ। ਆ ਵੀ ਪੱਕਾ ਲੱਗਦਾ। ਡੈਡੀ ਭਾਵੇਂ ਕਵੇ ਮੇਰੀ ਚਾਹ ਨਹੀਂ ਲੈ ਕੇ ਆਉਂਦੀ, ਮਾਸਾ ਕੁ ਹੈਗੀ ਗਲਾਸੀ ਕੁ ਤੇ ਉਹ ਵੀ ਭਾਵੇਂ ਠੰਡੀ ਹੋ ਜੇ। ਚੱਲ ਡੈਡੀ ਨੂੰ ਕਹੂੰਗੀ ਵੀ ਖਾ ਲਓ, ਅਮਰੂਦ ਵੀ ਨਾਲ ਹੀ। ਹੋਰ ਵੇਖ ਲਾ।
ਕਿੱਦਾਂ ਸੁੱਖ ਵੀ ਲੈ ਕੇ ਆਉਂਦੀ ਹੁੰਦੀ ਸੀ ਕਲਾਸ ਵਿੱਚ ਤੇ ਆਪਾਂ ਖਾਣੀ ਇਕੱਠੀਆਂ ਬਹਿ ਕੇ, ਕਦੀ ਅੰਬੀਆਂ ਖਾਣੀਆਂ, ਕਦੀ ਫਰੂ ਆਹ ਖਾਣੇ, ਅਮਰੂਦ। ਕਿਹਨੂੰ ਯਾਦ ਕਰ ਬੈਠੀ ਆਂ ਸੁੱਖ ਨੂੰ। ਆਪ ਤੇ ਬੈਠੀ ਆ, ਜੋ ਮਿਲਣਾ ਸੀਗਾ, ਜੋ ਚਾਹੀਦਾ ਸੀ ਉਹ ਮਿਲ ਗਿਆ ਉਹਨੂੰ। ਮੇਰੇ ਵਰਗੀ ਸ਼ਦੈਣ ਏਦਾਂ ਹੀ ਤੁਰੀ ਫਿਰਦੀ। ਚੱਲ ਕੋਈ ਨਹੀਂ, ਮੇਰੀ ਰੀਝ ਵੀ ਹੈਨੀ ਸੀ ਬਾਹਰ ਦੇ ਮੁਲਕ ਜਾਣ ਦੀ। ਚਲੋ ਜੋ ਕਰਮਾਂ 'ਚ ਉਹੀ ਹੋਣਾ ਵਾ। ਜਿੱਦਾਂ ਰਿਜ਼ਲਟ ਆ ਗਿਆ, ਤਿਆਰੀ ਕਰਕੇ ਗਾਂਹ ਜਾਣਾ। ਬਸ ਮੰਮੀ ਡੈਡੀ ਹੋਣੀ ਖੁਸ਼ ਰਹਿਣ, ਟੈਨਸ਼ਨ ਤੇ ਹਟੂਗੀ ਇਹਨਾਂ ਦੇ ਦਿਮਾਗ ਤੋਂ। ਬਾਰ-ਬਾਰ ਮਨਜੋਤ ਦੀ ਯਾਦ ਆਉਂਦੀ ਆ ਕਿ ਮੇਰੀ ਇੱਕ ਵਾਰੀ ਤੇ ਮੈਨੂੰ ਪੁੱਛਦਾ ਕਿ ਮਨਪ੍ਰੀਤ ਤੂੰ ਕਿੱਥੇ ਗਲਤ ਸੀ ਤੇ ਕਿੱਥੇ ਸਹੀ ਸੀ। ਸਾਰਾ ਕੁਛ ਮਿਲ ਜਾਣਾ ਮੇਰੀ ਜ਼ਿੰਦਗੀ 'ਚ, ਬਸ ਇੱਕੋ ਇਹੀ ਗੱਲ ਮੈਨੂੰ ਰੜਕਦੀ ਰਹਿਣੀ ਆ ਕਿ ਮਨਜੋਤ ਨੇ ਮੈਨੂੰ ਕਿਉਂ ਨਾ ਪੁੱਛਿਆ ਕਿ ਮਨਪ੍ਰੀਤ ਤੂੰ ਸਹੀ ਆ ਕਿ ਗਲਤ ਵਾ।
ਤੇਰੀ ਗੱਲ ਹੋਰ ਐ, ਕੀ ਕਰੀਏ, ਹਾਏ ਦਿਲ ਵਿੱਚ ਚੋਰ ਐ, ਕੀ ਕਰੀਏ। ਤੇਰੇ ਵਾਂਗੂ ਹਾਏ ਨਵਿਆਂ ਨਾਲ ਸਾਡੇ ਤੋਂ ਖੁੱਲਿਆ ਨਹੀਂ ਜਾਂਦਾ। ਤੈਨੂੰ ਤਾਂ ਯਾਦ ਵੀ ਆਉਂਦੀ ਨਹੀਂ, ਮੇਰੇ ਤੋਂ ਭੁੱਲਿਆ ਨਹੀਂ ਜਾਂਦਾ। ਤੈਨੂੰ ਤਾਂ ਯਾਦ ਵੀ ਆਉਂਦੀ ਨਹੀਂ, ਮੇਰੇ ਤੋਂ ਭੁੱਲਿਆ ਨਹੀਂ ਜਾਂਦਾ। ਅਸੀਂ ਦਿੱਤੇ ਤੈਨੂੰ ਹਾਸੇ, ਤੁਸੀਂ ਦਿੱਤੀਆਂ ਨੇ ਰੁਸਵਾਈਆਂ। ਵਫਾਵਾਂ ਦਾ ਇਹ ਮੁੱਲ ਮਿਲਿਆ, ਪੀੜਾਂ ਲੱਗ ਕੇ ਵੇ ਆ ਜਾਈਆਂ। ਇਹ ਅੱਖ ਹਰਦਮ ਰਹੇ ਡੁੱਲਦੀ, ਕਿਸੇ ਤੇ ਡੁੱਲਿਆ ਨਹੀਂ ਜਾਂਦਾ। ਤੈਨੂੰ ਤਾਂ ਯਾਦ ਵੀ ਆਉਂਦੀ ਨਹੀਂ, ਮੇਰੇ ਤੋਂ ਭੁੱਲਿਆ ਨਹੀਂ ਜਾਂਦਾ।
ਇੱਧਰ ਵੇਖੋ ਭਾਜੀ, ਇੱਧਰ ਆ ਕੇ ਮੇਰੀ ਗੱਲ ਸੁਣੋ।
ਹਾਂ ਦੱਸ ਬਾਬਾ, ਕੀ ਗੱਲ ਵਾ?
ਉੱਥੇ ਖੜੇ ਦੇਖੀ ਜਾਂਦੇ ਆ, ਇੱਧਰ ਆ ਜਾਣਾ ਸੀ।
ਤੇ ਮੈਂ ਵੇਖਣ ਡਿਆ ਸੀ ਕਿੱਦਾਂ ਮੂੰਹ ਬਣਾਉਣ ਡਈ ਸੀ।
ਲੈ ਦੱਸ, ਤੇ ਬਣਾਉਣੇ ਨਹੀਂ ਤੁਸੀਂ ਮੈਨੂੰ ਬੋਲਦੇ ਕਿੱਦਾਂ?
ਇਹ ਕੰਮ ਹੀ ਇਦਾਂ ਦੇ ਕਰਨ ਡਈ ਤੂੰ।
ਹਾਏ ਹਾਏ, ਮੈਂ ਕਿਹੜੇ ਕੰਮ ਕਰਤੇ?
ਬਗਾਨੀ ਕੁੜੀ ਦੀ ਲੜਾਈ ਤੂੰ ਘਰ ਚ ਪਾਈ ਆ।
ਚੱਲ ਠੀਕ ਆ, ਮੁੜ ਕੇ ਮੈਂ ਨਹੀਂ ਲੈਂਦੀ ਮੁੜ ਕੇ ਨਾਮ ਤੇ ਆ, ਮੇਰੇ ਨਾਲ ਇਦਾਂ ਨਹੀਂ ਬੋਲਣਾ ਅੱਗੇ ਤੋਂ।
ਤੂੰ ਤੇ ਐ-
ਆ ਦੱਸਤਾ ਮੈਂ ਤੁਹਾਨੂੰ ਪਹਿਲੀ, ਫੇਰ ਨਾ ਕਿ ਉਹ ਦੱਸਿਆ ਨਹੀਂ।
ਤੇ ਮੈਂ ਨਹੀਂ ਬੋਲਦਾ ਅੱਗੇ ਤੋਂ ਇਦਾਂ ਨਾ, ਤੇ ਉਹਦਾ ਨਾਂ ਨਹੀਂ ਲੈਣਾ ਮੇਰੇ ਲਾਗੇ।
ਆਹ ਹਾਂ, ਮੈਨੂੰ ਨਹੀਂ, ਮੈਨੂੰ ਚੰਗਾ ਹੀ ਨਹੀਂ ਲੱਗਦਾ ਜਦੋਂ ਕੋਈ ਮੇਰੇ ਨਾਲ ਉੱਚੀ ਆਵਾਜ਼ 'ਚ ਗੱਲ ਕਰਦਾ ਹੈ। ਸਾਰੇ ਮੇਰੇ ਹੱਥ ਧੋ ਕੇ ਤੇ ਮੇਰੇ ਪਿੱਛੇ ਪਏ ਆ।
ਤੇ ਤੂੰ ਤਾਂ ਇਦਾਂ ਕਰਨ ਡਈ ਆ, ਉਹਦੀ ਜਾਣਕਾਰੀ ਲੈਣ ਡਈ ਤਾਂ ਪ- ਬੜਾ ਕੁ ਹੁੰਦਾ ਵਾ।
ਉਹ ਠੀਕ ਆ ਬਾਬਾ, ਹੱਥ ਜੋੜੇ, ਨਹੀਂ ਕਹਿ- ਗੱਲ ਕਰਦੀ ਕੋਈ। ਆ
ਚੱਲ ਠੀਕ ਆ ਫਿਰ, ਗਲਤੀ ਹੋ ਗਈ ਆ ਕਵਾ ਕੇ ਵੀ।
ਮੇਰੇ ਤੋਂ ਹੋ ਗਈ ਆ ਕਿ ਮੰਮੀ ਪਤਾ ਨਹੀਂ ਕਿੱਥੇ ਚਲ ਗਈ ਆ ਹੈ, ਉਦੋਂ ਦੀ ਮਿਰਚਾਂ ਲੈਣ ਗਈ ਤੇ ਹੱਲੇ ਤੱਕ ਨਹੀਂ ਆਈ। ਮੰਮੀ, ਤੁਸੀਂ ਕਿੱਥੇ ਚਲ ਗਏ ਸੀ?
ਹਾਂ, ਮੈਂ ਉਹ ਗੁਆਂਢੀਆਂ ਦੇ ਘਰ ਚਲ ਗਈ ਸੀ। ਹਾਂ,
ਹੈਂ, ਤੁਸੀਂ ਤੇ ਕਹਿੰਦੇ ਮਿਰਚਾਂ ਲੈਣ ਚੱਲੀ।
ਹਾਏ ਹਾਏ, ਮੈਂ ਮਿਰਚਾਂ ਤੇ ਮੱਝ ਖਾ ਗਈ ਤੇ ਮੈਂ ਵੇਖ ਵੂਖ ਕੇ ਤੇ ਫਿਰ ਮੈਂ ਉੱਧਰ ਚਲ ਗਈ।
ਚੱਲ ਛੱਡ ਮੰਮੀ, ਮੈਂ ਤੁਹਾਨੂੰ ਕਹਿਣਾ ਸੀਗਾ ਮੈਂ ਪੇਕੇ ਜਾਣਾ।
ਹਾਂ, ਕਿਉਂ? ਮੈਂ ਤਾਂ ਤੈਨੂੰ ਬੜੀ ਸੋਹਣੀ ਛੱਡ ਕੇ ਗਈ ਤੇ ਐਡੀ ਛੇਤੀ ਤੂੰ ਤਿਆਰ ਹੋ ਗਈ ਹੈ, ਕੀ ਗੱਲ ਹੋਈ?
ਮੇਰਾ ਨੀ ਦਿਲ ਲੱਗਦਾ ਮੰਮੀ ਇੱਥੇ, ਮੈਂ ਪੇਕੇ ਜਾਣਾ ਬਸ।
ਨਾ ਪੁੱਤ, ਮੈਂ ਲੜ ਕੇ ਨਹੀਂ ਜਾਣ ਦੇਣਾ ਤੈਨੂੰ।
ਲੈ ਮੰਮੀ, ਲੈ ਦੱਸ, ਮੇਰਾ ਦਿਲ ਕਰਨ ਦਿਆ, ਸਾਰਾ ਟੱਬਰ ਤੇ ਮੈਨੂੰ ਝਿੜਕਾਂ ਹੀ ਮਾਰਦਾ ਰਹਿੰਦਾ।
ਨਹੀਂ, ਕੋਈ ਨਹੀਂ ਤੈਨੂੰ ਝਿੜਕਾਂ ਮਾਰਦਾ।
ਮਾਰਦੇ ਹੀ ਆ ਮੰਮੀ।
ਨਹੀਂ ਨਹੀਂ, ਕੋਈ ਨੀ ਗਾ ਮਾਰਦਾ ਤੇ ਮੈਂ ਏਦਾਂ ਨਹੀਂ ਘੱਲਣੀ ਆ, ਜੇ ਵਿਆਹ ਨੂੰ ਕਿਹੜਾ ਚਿਰ ਹੋਇਆ ਤੇਰੇ ਨੂੰ?
ਮੇਰਾ ਦਿਲ ਨਹੀਂ ਲੱਗਦਾ ਇੱਥੇ। ਤੇ ਹੋਰ ਕੀ ਮੰਮੀ, ਮੈਂ ਜਦੋਂ ਦੀ ਆਈ ਆ ਤੇ ਉਦੋਂ ਦੇ ਮੇਰੇ ਪਿੱਛੇ ਪੈ ਗਏ। ਮੈਂ ਮੇਰਾ ਨਹੀਂ ਦਿਲ ਲੱਗਦਾ ਇੱਥੇ, ਮੈਂ ਮੇਰਾ ਦਿਲ ਕਰਨ ਦਿਆ ਜਾਣ ਨੂੰ, ਮੈਂ ਜਾਣਾ।
ਤੇ ਮੰਨਾ ਕੀ ਆਂਦਾ ਤੈਨੂੰ?
ਲੜੀ ਲੜੀ ਜਾਂਦੇ ਸਵੇਰ ਦੇ ਮੇਰੇ ਨਾਲ, ਮੇਰੇ ਪਿੱਛੇ ਹੀ ਪਏ ਆ।
ਕੋਈ ਨੀ ਤੈਨੂੰ ਕੁਛ ਆਂਦਾ।
ਸਹੇਲੀ ਦਾ ਕੀ ਹੋ ਗਿਆ ਤੇ ਕਿਤੇ ਪਿੱਛੇ ਹੀ ਪੈ ਗਏ।
ਉਹ ਨੀ, ਕੋਈ ਨੀ ਤੈਨੂੰ ਕੁਛ ਆਂਦਾ, ਏਦਾਂ ਨੀ ਮੈਂ ਜਾਣ ਦੇਣੀ। ਰਮਾਨ ਨਾਲ ਬਹੁ ਕਰ ਤੇ ਕੋਈ ਗੱਲ ਨੀ, ਨਹੀਂ ਕੋਈ ਤੈਨੂੰ ਕੁਛ ਆਂਦਾ। ਮੇਰੇ ਹੁੰਦਿਆਂ ਨੀ ਤੈਨੂੰ ਕੋਈ ਕੁਛ ਆਂਦਾ ਤੇ ਮੈਂ ਨੀ ਏਦਾਂ ਜਾਣ ਦੇਣਾ ਤੈਨੂੰ। ਚੱਲ ਘਰ ਨੂੰ।
ਚਲੋ।
ਹੈ ਕੀ ਹੋਇਆ ਵਾ ਮੇਰੇ ਮਗਰੋਂ? ਫੂ ਫੂ ਕਰਦੀ ਅੰਦਰ ਵੜ ਗਈ, ਮੈਂ ਪੇਕੇ ਜਾਣਾ, ਮੈਂ ਪੇਕੇ ਜਾਣਾ, ਤੇ ਕੀ ਗੱਲ ਹੋਈ ਆ?
ਮੰਮੀ, ਬਥੇਰਾ ਕੁਛ ਹੋਇਆ ਤੇਰੇ ਮਗਰੋਂ।
ਹਾਂ,
ਜਦੋਂ ਤੁਸੀਂ ਮਿਰਚਾਂ ਲੈਣ ਗਏ, ਆਪ ਦੇ ਬਹਾਨਾ ਲਾ ਕੇ ਹੌਲੀ ਜਿਹੀ ਨਾ ਮੰਮੀ ਤੂੰ ਨਿਕਲ ਗਈ ਸੀ, ਮੈਨੂੰ ਫਸਾ ਕੇ ਚਲ ਗਈ।
ਤੇ ਕੀ ਕਰਦੀ ਮੈਂ ਫਿਰ? ਚੰਗੇ ਲੱਗੀਦਾ ਮੈਂ ਕੱਲ ਤੇ ਵਿਆਹ ਕੇ ਲਿਆਂਦੀ ਤੇ ਬੋਲਦੇ ਚੰਗੇ ਲੱਗੀਦਾ।
ਇੰਨੀ ਤੇਜ਼ ਜਨਾਨੀ ਹੈ ਨਾ, ਜਿਹੜਾ ਕੋ ਸਾਹ ਨਹੀਂ। ਮੰਨੇ ਨੂੰ ਵੱਖਰਾ ਪੁੱਛੀ ਜਾਂਦੀ, ਮੈਨੂੰ ਵੱਖਰਾ ਪੁੱਛੀ ਜਾਂਦੀ, ਸਾਨੂੰ ਕੋਈ ਗੱਲ ਹੀ ਨਹੀਂ ਆਉਂਦੀ। ਜਦੋਂ ਮਨਪ੍ਰੀਤ ਬਾਰੇ ਪੁੱਛਣ ਦੀ ਹੌਲੀ ਜੀ ਨਾ, ਮੰਮੀ ਤੂੰ ਤੇ ਖਿਸਕ ਗਈ, ਮੈਂ ਤੇ ਮੰਨਾ ਤੇ ਰਘਬੀਰ ਤੇ ਫਸ ਗਏ।
ਮੈਂ ਤਾਂ ਤੈਨੂੰ ਦੱਸਣ ਡਈ ਆ ਕਿ ਮੈਂ ਤੇ ਚਲ ਗਈ ਵੀ ਕੀ ਕਲਾ ਪਾਉਣੀ ਆ, ਤੇ ਕਲਾ ਤੇ ਪੈਣੀ ਪੈਣੀ ਸੀ।
ਤੇ ਪੈ ਗਈ ਨਾ ਫਿਰ ਆਪ ਤੇ ਮੰਮੀ ਤੂੰ ਪਾਸੇ ਤੇ ਹੋ ਗਈ, ਸਾਡੇ ਭਾ ਦੀ ਪੈ ਗਈ ਕਿ ਨਹੀਂ ਕਲਾ?
ਆਹੋ।
ਤੇ ਕੀ ਫੇਰ ਆਂਦੀ ਸੀਗੀ?
ਆਂਦੀ ਸੀ ਵੀ ਮਨਪ੍ਰੀਤ ਕੌਣ ਵਾ, ਮਨਪ੍ਰੀਤ ਕੌਣ ਵਾ, ਤੁਹਾਡਾ ਕੀ ਰਿਸ਼ਤਾ ਮਨਪ੍ਰੀਤ ਦੇ ਨਾਲ?
ਚੱਲ ਆ ਇੱਥੇ ਬਹਿ ਤੇ ਮੈਨੂੰ ਹਾਂ।
ਤੇ ਫਿਰ ਮੈਂ ਕੀ ਕਹਿਣਾ ਸੀ, ਗੱਲਾਂ ਔਂਤਰੀਆਂ ਵਾਲ ਛਾਲ ਚ ਲਿਆ ਕੇ ਤੇ ਫੇਰ ਜਾ ਕੇ ਗੱਲ ਮੁਕਾਈ।
ਹੂੰ।
ਔਂਤਰਾ ਕਹਿਣਾ ਮੈਂ ਇਹ ਹੀ ਦਾਜ ਮੰਗਦੇ ਸੀ ਮਨਪ੍ਰੀਤ ਦੀ, ਅਹ, ਜਿਹੜਾ ਮਨਪ੍ਰੀਤ ਜਿੱਥੇ ਮੰਗੀ ਸੀ, ਮੈਂ ਤੇ ਬਹਾਨੇ ਬੁਨੇ ਆਪਾਂ ਲਾਏ ਵੀ ਮਨਪ੍ਰੀਤ ਦਾ ਹੀ ਰਿਸ਼ਤਾ ਕਰਾਇਆ ਸੀ ਤੇ ਉਹ ਦਾਜ ਮੰਗਦੇ ਸੀ।
ਅੱਛਾ।
ਕਹਿ ਔਂਤਰਾ ਇਹ ਦਿੱਤਾ, ਉਹ ਘਰੇਲੂ ਹਿੰਸਾ ਕਰਦੇ ਸੀ। ਇੰਨਾ ਦਿਮਾਗ ਖੋਤਾ ਹੋ ਗਿਆ ਵੀ ਗੱਲ ਨਾ ਆਵੇ ਉਦੋਂ ਮੈਨੂੰ ਫਟਾਫਟ ਕੋਈ।
ਹਾਂ।
ਤੇ ਫਿਰ ਏਦਾਂ ਬਹਾਨੇ ਬੁਨੇ ਲਾ ਕੇ ਤਾਂ ਉਹਨੂੰ ਗਲੋਂ ਲਾਇਆ ਆਪਣੇ।
ਉਹਨੇ ਤੇ ਉਹ ਤੇ ਪੇਕੇ ਤਿਆਰ ਹੋ ਗਈ ਆ ਵੀ ਮੈਂ ਪੇ ਮੈਨੂੰ ਸਾਰੇ ਗੱਲਾਂ ਕਰਦੇ ਆ।
ਮੰਮੀ ਗੱਲ ਤਾਂ ਆਪਾਂ ਕੋਈ ਵੀ ਨਹੀਂ ਕੀਤੀ, ਜਿਹੜੀਆਂ ਗੱਲਾਂ ਹੋਣ ਡਈਆਂ ਸੀ ਉਹ।
ਮੈਂ ਤਾਂ ਆਖਿਆ ਚਾੜ ਦਿੱਤਾ ਚੰਦ ਤੁਸੀਂ।
ਆਹੋ ਕੇ ਹੁਣ ਇਹ ਵੀ ਨਾ ਮੰਮੀ ਮੇਰਾ ਲਾ ਦੀ ਚੰਗਾ।
ਨਾ ਮੈਂ ਕੀ ਲਾਉਣਾ ਵਾ, ਮੈਂ ਤੇ ਆਖਣ ਡਈ ਵੀ ਕੀ ਇਹਨੇ ਕ- ਕੀ ਕਰਨ ਡਈ ਆ ਇਹ ਕੁੜੀ।
ਆਹੋ
ਤੇ ਹੁਣ ਮੈਂ ਉੱਥੋਂ ਖਲੋਤੀ ਲਿਆਈ ਆ, ਮੈਂ ਪੇਕੇ ਚੱਲੀ ਆ, ਮੈਨੂੰ ਗੱਲਾਂ ਕਰਦੇ ਆ, ਮੈਨੂੰ ਸਾਰੇ ਮੰਨਾ ਵੀ ਗੱਲਾਂ ਕਰਦਾ, ਮੈਨੂੰ ਸਾਰੇ ਗੱਲਾਂ ਕਰਦੇ ਜਿੱਦਣ ਦੀ ਮੈਂ ਆਈ ਆ।
ਮੰਮੀ ਇੱਥੋਂ ਹਿਸਾਬ ਲਾ ਲਾ ਹੁਣ ਮੇਰੇ ਵਿੱਚ ਤੇ ਉਹਦੇ ਵਿੱਚ ਕੀ ਫਰਕ ਆ?
ਕੋਈ ਵੀ ਨਹੀਂ।
ਮੇਰੇ ਨਾਲ ਹੈ ਕੋਈ ਕਿਉਂ ਨਹੀਂ ਫਰਕ?
ਹੈਂ।
ਆ ਫਰਕ ਵਾ ਮੰਮੀ, ਤੈਨੂੰ ਦਿਖਦਾ ਨਹੀਂ ਆ ਪਰ ਮੈਨੂੰ ਸਭ ਕੁਝ ਦਿਖਣ ਡਿਆ। ਮੇਰੇ ਨਾਲ ਤੁਸੀਂ ਕਈ ਕੋ ਬੋਲ ਕਬੋਲ ਕੀਤੇ, ਤੁਸੀਂ ਵੀ ਕੀਤੇ, ਮੰਨੇ ਨੇ ਵੀ ਕੀਤੇ, ਮੇਰੇ ਤੇ ਇਲਜ਼ਾਮ ਵੀ ਲਾਏ ਵੀ ਤੁਸੀਂ ਸੁੱਖ ਨਾਲ ਏਦਾਂ ਕੀਤਾ ਓਦਾਂ ਕੀਤਾ, ਮਨਪ੍ਰੀਤ ਦਾ ਰਿਸ਼ਤਾ ਤੂੰ ਛਡਾਇਆ। ਫੇਰ ਵੀ ਮੈਂ ਇੱਥੋਂ ਪੈਰ ਨਹੀਂ ਪੁੱਟਿਆ, ਪੁੱਟਿਆ ਕਦੀ ਪੈਰ? ਇੱਥੇ ਗੱਲ ਕੋਈ ਵੀ ਨਹੀਂ ਹੋਈ।
ਨਹੀਂ, ਇਹ ਇਹ ਗੱਲਾਂ ਤਾਂ ਸਿਆਣੀ, ਚਲੋ ਘਰ ਦੇ ਵਿੱਚ ਗੱਲਾਂ ਤਾਂ ਕਈ ਹੋ ਜਾਂਦੀਆਂ।
ਹੋ ਜਾਂਦੀਆਂ ਗੱਲਾਂ, ਹੁੰਦੀਆਂ ਰਹਿੰਦੀਆਂ, ਨਾਲੇ ਸਾਰੀ ਉਮਰ ਇੱਥੇ ਰਹਿਣਾ, ਲੜਾਈ ਝਗੜਾ ਕਰਕੇ ਵੀ ਤੇ ਇੱਥੇ ਹੀ ਆਉਣਾ।
ਹਾਂ।
ਚਾਰ ਬੰਦੇ ਇਕੱਠੇ ਕਰਨੇ, ਸਰ ਉਂਤਰੇ ਮੈਂਬਰ ਸਰਪੰਚ ਇਕੱਠੇ ਕਰਕੇ ਤੇ ਇੱਕ
ਇੱਥੇ ਹੀ ਆਉਣਾ। ਨਾਲੇ ਪੇਕਿਆਂ ਦੀ ਬਦਨਾਮੀ ਤੇ ਨਾਲੇ ਸਹੁਰਿਆਂ ਦੀ ਬਦਨਾਮੀ।
ਹਾਂ ਤੇ ਉਹ ਮੂੰਹ ਚੁੱਕ ਕੇ ਮੈਂ ਚੱਲੀ ਆ।
ਆਹੋ।
ਉਹ ਤੇਰੇ ਸਾਹਮਣੇ ਮੰਮੀ ਪਖੰਡ ਕਰਦੀ ਸੀ, ਸਾਡੇ ਸਾਹਮਣੇ ਤੇ ਉਹਨੇ ਇੱਕ ਵਾਰੀ ਵੀ ਨਹੀਂ ਨਾਂ ਲਿਆ ਵੀ ਮੈਂ ਆਪਣੇ ਪੇਕੇ ਚੱਲੀ ਆ। ਉਹ ਤੈਨੂੰ ਡਰਾਉਂਦੀ, ਉਹ ਉਹਦਾ ਇਰਾਦਾ ਹੋਣਾ ਮੈਂ ਮਿੰਟੋ ਜਿਹਦੀ ਇਹਨਾਂ ਤੇ ਛੱਪਾ ਪਾ ਲਾਂ, ਤੇ ਛੱਪਾ ਮੈਂ ਪੈਣ ਤੇ ਨਹੀਂ ਦੇਣਾ।
ਛੱਪਾ ਹੀ ਕਿਉਂ ਪਾਉਣਾ?
ਆਹੋ ਆ ਕੱਲ ਦੀਆਂ ਕੁੜੀਆਂ ਹਜੇ ਜਿਹੜੀਆਂ ਕੱਲ ਜੰਮਦੀਆਂ ਫਿਰਦੀਆਂ, ਅੱਜ ਵਿਆਹ ਹੋ ਗਏ ਤੇ ਗੱਲਾਂ ਵੀ ਆਉਣ ਲੱਗ ਪਈਆਂ ਇਹਨਾਂ ਨੂੰ।
ਇਹੋ ਤੇ ਗੱਲਾਂ ਪੜ੍ਹ ਕਾਹਦੀਆਂ ਲੈਂਦੀਆਂ ਚਾਰ ਅੱਖਰ ਇਹ ਤੇ ਸਾਰੇ ਸਹੁਰਿਆਂ ਨੂੰ ਥੱਲੇ ਲਾਉਣਾ ਚਾਹੁੰਦੀਆਂ।
ਮੰਮੀ ਪੜ੍ਹਾਈ 'ਚ ਤੇ ਇਹੋ ਆ, ਜਦੋਂ ਚਾਰ ਜਮਾਤਾਂ ਪੜ੍ਹ ਲੈਂਦੇ ਨਾ, ਕਹਿੰਦੇ ਅਸੀਂ ਬਾਹਰ ਚੱਲ ਜਾਈਏ, ਆਜ਼ਾਦੀ ਦੀ ਜ਼ਿੰਦਗੀ ਜੀਏ। ਥੋੜਾ ਬਹੁਤਾ ਵੱਡਿਆਂ ਦੀਆਂ ਵੀ ਗੱਲਾਂ ਝੱਲਣੀਆਂ ਪੈਂਦੀਆਂ ਵਾ, ਪਰ ਉਹ ਹੁਣ ਕੋਈ ਝੱਲਦਾ ਨਹੀਂਗਾ।
ਸੱਚੀ ਗੱਲ ਆ, ਹੁਣ ਨਹੀਂ ਚੱਲਦੀਆਂ ਹੈਗੀਆਂ।
ਆਪਣੀ ਅਸੀਂ ਕਮਾਈ ਕਰਾਂਗੇ, ਆਪਣੇ ਸਿਰ ਤੇ ਖਾਵਾਂਗੇ, ਕਿਸੇ ਦੇ ਹੱਥਾਂ ਵੱਲ ਨਾ ਵੇਖਣਾ ਪਊਗਾ। ਆਹ ਗੱਲਾਂ ਹੀ ਅੱਜ ਕੱਲ੍ਹ ਦੀਆਂ ਕੁੜੀਆਂ ਦੀਆਂ।
ਹੈ ਤੇ ਠੀਕ ਵਾ, ਚਲੋ ਵੇਖ ਲੈਨੇ ਹੁਣ ਕੀ।
ਕਿਤੇ ਨਹੀਂ ਜਾਂਦੀ ਹੁਣ, ਰਾਤ ਇਹ ਨਾ ਹੋਵੇ ਵੀ ਰਾਤ ਬਹਿ ਕੇ ਸੋਚਦੀ ਰਵੇਂ। ਅੱਗੇ ਆਂਦੀ ਮੈਨੂੰ ਰਾਤ ਨੀਂਦ ਨਹੀਂ ਆਈ, ਤੇ ਹੋਰ ਮੁੜ ਕੇ ਚੌਹਾਂ ਦਿਨਾਂ ਨੂੰ ਗੋਲੀਆਂ ਖਾਣ ਡਿਆ ਵੀ ਨੀਂਦ ਦੀਆਂ।
ਫਿਰ ਜਦੋਂ ਸਤਾਉਣਾ ਵਾ ਤੇ ਫਿਰ ਇਹੋ ਕੁਛ ਹੀ ਹੋਣਾ ਵਾ, ਜਦੋਂ ਸਤਾਉਂਦੀਆਂ ਵਾ ਤੇ।
ਅਜੇ ਨਹੀਂ ਤੇਰਾ ਕੀ ਮੈਂ ਕਰਨਾ ਵਾ, ਅਜੇ ਕੱਲ ਆਈ ਆ ਤੇ ਅੱਜ ਆਨੀ ਤੂੰ ਬੋਲਣ ਡੈ ਪਈ ਆ।
ਵਿੱਚੇ ਮੇਰਾ ਵੇਖਿਆ, ਵਿੱਚੇ ਮੇਰਾ।
ਜੇ ਇੱਕ ਵਾਰ ਝਾਕਾ ਖੁੱਲ ਗਿਆ ਤੇ ਬਸ ਫੇਰ ਨਹੀਂ ਹਟਣਾ।
ਮੰਮੀ, ਮਨਪ੍ਰੀਤ ਦੇ ਲਾਗੇ ਟੁਕ ਟੁਕ ਕੇ ਤੇ ਇਹ ਆਪ ਖਲੋਂਦੀ ਸੀ। ਜੇ ਉਹਨੂੰ ਮੈਂ ਪਰੇ ਉਰੇ ਕਰ ਦਿੱਤਾ ਤੇ ਮੈਂ ਮੰਨੇ ਦਾ ਹੀ ਘਰ ਬਚਾਇਆ। ਮੰਨਾ ਵੀ ਮੇਰੇ ਦੁਆਲੇ ਹੋ ਗਿਆ ਅੰਦਰ ਜਾ ਕੇ, ਇਹ ਤੂੰ ਸਾਰੇ ਤੇਰੇ ਪਵਾੜੇ ਆ ਭਾਬੀ।
ਹੂੰ।
ਮੈਂ ਕਿਹਾ ਭਰਾਵਾ, ਮੈਂ ਤੇ ਤੇਰਾ ਘਰ ਵਸਦਾ ਹੋ ਜੇ ਮੈਂ ਤਾਂ ਕਹਿੰਨੀ ਆ, ਪਰ ਤੁਸੀਂ ਤੇ ਮੇਰੇ ਦੁਆਲੇ ਹੀ ਹੋ ਗਏ ਆ।
ਇਹ ਤਾਂ ਨਹੀਂ ਦੱਸਿਆ ਵੀ ਇਹਦੇ ਨਾਲ ਮੰਗਿਆ ਵਾ?
ਨਹੀਂ ਨਹੀਂ ਮੰਮੀ, ਰੱਬ ਰੱਬ ਕਰ, ਮੈਂ ਨਹੀਂ ਕੋਈ ਵੀ ਦੱਸਿਆ।
ਚਲ ਆ ਜਾਣਾ, ਆਪੇ ਠੀਕ ਹੋ ਜਾਣਾ। ਆਂਦੀ ਮੈਨੂੰ ਮੰਨਾ ਵੀ ਭੱਜ ਭੱਜ ਪੈਂਦਾ। ਹੁਣ ਕੀ ਪਤਾ ਹੁਣ।
ਪਤਾ ਨਹੀਂ ਉਹਨਾਂ ਦੋਵਾਂ ਦੀ ਵਾਹ ਵਾਹ ਇੱਥੇ ਗੱਲਾਂ ਆਈਆਂ ਥੋੜੀਆਂ ਕਿਤੇ ਮੈਂ ਸੁਣੀਆਂ ਸੀ।
ਹਾਂ ਹਾਂ।
ਆਹੋ, ਇਹੋ ਪੁੱਛਦੀ ਸੀ ਵੀ ਮਨਪ੍ਰੀਤ ਕੀ ਲੱਗਦੀ ਆ ਦੀਦੀ ਦੀ, ਤੇ ਉਹਨੇ ਡੰਗਰ ਨੇ ਇਹ ਕਹਿ ਦਿੱਤਾ ਵੀ ਮਨਪ੍ਰੀਤ ਅਹ ਬਲਜੀਤ ਦੀ ਰਿਸ਼ਤੇਦਾਰੀ ਆ ਮਨਪ੍ਰੀਤ ਦੇ ਨਾਲ। ਮੈਂ ਕਿਹਾ ਆਹ ਰਿਸ਼ਤੇਦਾਰੀ ਆ, ਮੈਂ ਰਿਸ਼ਤਾ ਕਰਾਇਆ ਸੀ, ਬਹਾਨੇ ਬੁਨੇ ਲਾ ਕੇ ਤੇ ਉਹਨੂੰ ਗਲੋਂ ਲਾਇਆ ਮੈਂ।